ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਆ ਜਿਹੜਾ 1:15 ਦਾ ਹੋ ਗਿਆ ਤੇ ਮੈਂ ਹੁਣ ਜਾ ਕੇ ਫ੍ਰੀ ਹੋਈ ਆ। ਤੇ ਪਸੀਨਾ ਤੁਸੀਂ ਦੇਖ ਸਕਦੇ ਹੋ, ਨਾਲ ਦੀ ਨਾਲ ਪਸੀਨਾ ਚੋਈ ਜਾਂਦਾ ਆ, ਬਹੁਤ ਜ਼ਿਆਦਾ ਪਸੀਨਾ ਆਉਂਦਾ ਆ। ਗਰਮੀ ਦੀ ਤਾਂ ਕੋਈ ਗੱਲ ਹੀ ਕਰਨੀ ਬੰਦ ਕਰ ਦਿਓ, ਕਿਉਂਕਿ ਜਿੰਨੀ ਆਪਾਂ ਗੱਲ ਕਰਦੇ ਆ ਮੈਨੂੰ ਲੱਗਦਾ ਉਨੀ ਜ਼ਿਆਦਾ ਵਧੀ ਜਾਂਦੀ ਆ ਇਹ, ਹਨਾ। ਤੇ ਬੱਦਲ ਆ ਜਿਹੜੇ ਆਉਂਦੇ ਆ, ਬਸ ਇੱਕ ਜਿੱਦਾਂ ਕਿ ਟਿੱਚਰ ਜੀ ਕਰਕੇ ਮੁੜ ਜਾਂਦੇ ਆ, ਹਨਾ। ਤੇ ਇੰਨਾ ਜ਼ਿਆਦਾ ਕਾਲੀ ਘੱਟ ਆਉਂਦੀ ਆ ਤੇ ਮੁੜ ਜਾਂਦੀ ਆ। ਹੁਣ ਫੇਰ ਕਾਫੀ ਜ਼ਿਆਦਾ ਬੱਦਲ ਜਿਹਾ ਹੋਇਆ ਪਿਆ ਤੇ ਸੇਕ ਇੰਨਾ ਮਾਰਦਾ ਵੀ ਜਿੰਨਾ ਵੀ ਆਪਾਂ ਕਹੋ ਹੀ ਨਾ ਬਸ। ਤੇ ਗੱਲ ਨਾ ਕਰਦੇ ਹੋਏ ਵੀ ਇਹਦੀ ਗੱਲ ਹੋ ਹੀ ਜਾਂਦੀ ਆ। ਤੇ ਹੁਣ ਕੀ ਕਰੀਏ, ਮਜਬੂਰੀ ਆ ਹਨਾ ਆਪਣੀ ਵੀ। ਤੇ ਰੱਬ ਦੀਆਂ ਪਤਾ ਨਹੀਂ ਕੀ ਮਜਬੂਰੀਆਂ ਨੇ, ਉਹਦੀ ਤਾਂ ਕੋਈ ਮਜਬੂਰੀ ਨਹੀਂ ਹੈਗੀ, ਤੇ ਬਟ ਫਿਰ ਵੀ ਉਹ ਪਰੇਸ਼ਾਨ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦਾ ਗਾ। ਤੇ ਜਿੱਦਾਂ ਇੱਕ ਕੋਈ ਬੱਚਾ ਨਹੀਂ ਜਿੱਦ ਫੜ ਲੈਂਦਾ ਹੁੰਦਾ, ਉੱਦਾਂ ਰੱਬ ਨੇ ਜਿੱਦ ਫੜ ਰੱਖੀ ਆ। ਤੇ ਹੋਰ ਸੁਣਾਓ ਤੁਸੀਂ, ਤੁਹਾਡੇ ਗਰਮੀ ਦੇ ਵਿੱਚ ਕੀ ਹਾਲ ਚਾਲ ਨੇ? ਠੀਕ ਹੋ ਤੁਸੀਂ? ਸਿਹਤਾਂ ਠੀਕ ਨੇ? ਕਾਇਮ ਹੋ? ਮੈਂ ਬਿਲਕੁਲ ਠੀਕ ਆ। ਤੇ ਨਾ ਹੀ ਮੈਂ ਸੰਡੇ ਨੂੰ ਕੋਈ ਵਲੌਗ ਬਣਾਇਆ, ਗਰਮੀ ਬਹੁਤ ਜ਼ਿਆਦਾ ਸੀ, ਤੇ ਨਾ ਹੀ ਕੋਈ ਮੰਡੇ ਨੂੰ ਬਣਾਇਆ। ਜਦੋਂ ਗਰਮੀ ਦੇ ਵਿੱਚ ਪਤਾ ਨਹੀਂ ਮੈਨੂੰ ਫਿਰ ਜਾਂ ਤਾਂ ਕੰਮ ਹੀ ਹੋਊਗਾ ਜਾਂ ਵਲੌਗ ਹੀ ਬਣੂਗਾ, ਇੱਕ ਕੰਮ ਹੋਊਗਾ, ਕਿਉਂਕਿ ਵਾਰ-ਵਾਰ ਤਾਂ ਆਪਾਂ ਨੇ ਪਸੀਨਾ ਪੋਚੀ ਜਾਣਾ, ਹਨਾ। ਤੇ ਪਸੀਨਾ ਜਿਹੜਾ ਮੈਨੂੰ ਬਹੁਤ ਜ਼ਿਆਦਾ ਆਉਂਦਾ ਆ, ਪਤਾ ਨਹੀਂ ਕਾਰਨ ਕੀ ਆ ਪਸੀਨਾ ਆਉਣ ਦਾ, ਪਤਾ ਨਹੀਂ। ਤਾਂ ਗਰਮੀ ਜ਼ਿਆਦਾ ਸਾਰਿਆਂ ਨੂੰ ਲੱਗਦੀ ਆ, ਮੈਨੂੰ ਕਿਹੜਾ ਇਕੱਲੀ ਨੂੰ ਲੱਗਦੀ ਆ, ਸਾਰੇ ਪਸੀਨਾ ਪਸੀਨਾ ਕਰਦੇ ਆ, ਹਨਾ। ਤੇ ਕੱਲ ਮੈਂ ਇਹਨਾਂ ਨੂੰ ਹੱਸਦੀ ਸੀਗੀ, ਪਸੀਨਾ ਪੂਰਾ ਇਹਨਾਂ ਦਾ ਕਮੀਜ਼ ਜਿਹੜਾ ਪਸੀਨੇ ਨਾਲ ਭਿੱਜਿਆ ਪਿਆ। ਮੈਂ ਕਿਹਾ ਰੱਬ ਬੱਦਲ ਦੇਖਦਾ ਵੀ ਇਹ ਤਾਂ ਭਿੱਜਿਆ ਪਿਆ, ਵੀ ਰਹਿਣ ਦਿਓ, ਇੱਥੇ ਕੋਈ ਹੋਰ ਮੀਂਹ ਪਾ ਗਿਆ, ਆਪਾਂ ਨਹੀਂ ਪਾ ਕੇ ਜਾਣਾ। ਮੈਂ ਕਿਹਾ ਵੀ ਐਦਾਂ ਹੁੰਦਾ ਆ। ਤੇ ਹੁਣ ਮੈਂ ਰੱਖੀ ਹੋਈ ਸੀਗੀ ਦੁੱਧ ਉਬਾਲਣਾ ਰੱਖਿਆ, ਤੇ ਅੱਜ ਦਿਲ ਕਰਦਾ ਕੌਫੀ ਪੀਣ ਨੂੰ, ਕੌਫੀ ਪੀਣ ਦਾ ਮਨ ਕਰਦਾ ਹੈ ਅੱਜ, ਕੌਫੀ ਬਣਾ ਕੇ ਪੀਂਦੇ ਆ। ਤੇ ਲਾ ਲਵਾਂ ਫੋਨ ਤਾਂ ਟਰਾਈਪੋਡ ਤਾਂ ਸ਼ਾਇਦ ਕਮਰੇ 'ਚ ਪਿਆ। ਕਦੇ ਕਦੇ ਦਿਲ ਕਰਦਾ ਹੁੰਦਾ ਨਾ ਇੰਨਾ ਸਾਰਾ ਕੰਮ ਕਰਕੇ, ਕਾਫੀ ਦਿਨਾਂ ਬਾਅਦ ਦਿਲ ਕੀਤਾ ਮੇਰਾ ਕੌਫੀ ਪੀਣ ਨੂੰ, ਕਾਫੀ ਦਿਨ ਹੋ ਗਏ ਆ, ਅੱਜ ਬਣਾ ਕੇ ਪੀਂਦੇ ਆ। ਤੇ 2 ਕੱਪ ਮੈਂ ਰੱਖੇ ਆ, ਇੱਕ ਆਪਣੇ ਲਈ ਤੇ ਇੱਕ ਇਹਨਾਂ ਲਈ। ਮੈਂ ਫਿਰ ਕਹਿਣਗੇ ਆਪ ਬਣਾ ਕੇ ਪੀ ਲਈ, ਪਤਾ ਨਹੀਂ ਪੀਣਗੇ ਤਾਂ ਨਹੀਂ, ਨਖਰੇ ਮਾਰਨਗੇ। ਉਹਨਾਂ ਲਈ ਵਾਈਟ ਦੁੱਧ ਰੱਖ ਲਾਂਗੇ, ਕੌਫੀ ਨਹੀਂ ਪਾਵਾਂਗੇ। ਜੇ ਤਾਂ ਉਹਨਾਂ ਨੇ ਕਿਹਾ ਤਾਂ ਪਾ ਦਾਂਗੇ, ਨਹੀਂ ਨਾ ਸਹੀ, ਕਿਉਂਕਿ ਉਹ ਕੌਫੀ ਘੱਟ ਲਾਈਕ ਕਰਦੇ ਆ, ਚਾਹ ਲਾਈਕ ਕਰਦੇ ਆ, ਹਾਲੇ ਕੌਫੀ ਨਹੀਂ ਕਰਦੇ ਗੇ। ਪਸੀਨਾ ਹੀ ਚੋਂਦਾ, ਹਾਲੇ ਰੋਟੀ ਬਣਾਉਣੀ ਦੁਪਹਿਰ ਦੀ, ਜੁਝਾਰ ਸਕੂਲ ਤੋਂ ਆਊਗਾ ਫਿਰ ਬਣਾਵਾਂਗੇ।
ਲਓ ਜੀ, ਪਸੀਨਾ ਚੈੱਕ ਕਰੋ, ਸਾਹ ਵੀ ਨਹੀਂ ਨਿਕਲਦਾ।
ਬਹੁਤ ਹੈ।
ਉਹ ਸੁਣਿਆ ਤਾਂ ਨਹੀਂ ਵੀ ਉਹਨਾਂ ਨੇ ਕੀ ਕਿਹਾ? ਮੈਂ ਬਣਾ ਕੇ ਲੈ ਕੇ ਆਈ ਆ ਕੌਫੀ ਆਪਣੇ ਲਈ, ਤੁਹਾਡੇ ਲਈ ਲਿਆਂਦਾ ਕੱਲਾ ਦੁੱਧ। ਤੁਸੀਂ ਕੌਫੀ ਵਿੱਚ ਪਾਉਣੀ ਆ?
ਕਿਆ ਸੱਤ ਹੈਗਾ।
ਇਹ ਪੀਂਦੇ ਨਹੀਂਗੇ ਕੌਫੀ। ਟਰਾਈਪੋਡ ਤੇ ਲਾ ਕੇ ਬੈਠ ਕੇ ਕੌਫੀ ਪੀਣੀ ਆ।
ਅੱਛਾ, ਕਪੜਾ।
ਲਓ ਜੀ, ਹੁਣ 10 ਕੁ ਮਿੰਟ ਦੀ ਬ੍ਰੇਕ ਮਿਲੂਗੀ ਤੇ ਉਸ ਤੋਂ ਬਾਅਦ ਫੇਰ ਕੰਮ। ਕੰਮ ਬ੍ਰੇਕ ਵੀ ਨਹੀਂ ਕਹਿ ਸਕਦੇ। ਆਹ ਵਾਲੇ ਕੱਪੜੇ ਫੋਲਡ ਕਰਨੇ ਆ, ਇੰਨੇ ਸਾਰੇ ਪਏ ਆ। ਹਾਏ ਗਰਮੀ, ਬਸ ਕਰਾਤੀ ਗਰਮੀ ਨੇ।
ਇਹਨਾਂ ਦੇ ਵੀ ਤਾਂ ਬਹੁਤ ਹੀ ਬੁਰਾ ਹਾਲ।
ਗੱਲ ਤਾਂ ਸਹੀ ਹੈ। ਬੋਲਿਆ ਹੀ ਨਹੀਂ ਜਾਂਦਾ ਗਰਮੀ ਦੇ ਵਿੱਚ, ਹਨਾ? ਮੇਰਾ ਤਾਂ ਬੋਲ ਵੀ ਨਹੀਂ ਨਿਕਲਦਾ ਗਰਮੀ 'ਚ। ਜੇ ਕੰਮ ਕਰਦੇ ਨੂੰ ਵੀ ਕੋਈ ਬੁਲਾਉਂਦਾ ਨਾ, ਖਿਝ ਆਉਂਦੀ ਆ ਇੰਨੀ ਜ਼ਿਆਦੇ।
ਬਹੁਤ ਔਖਾ।
ਹੁਣ ਫੇਰ ਬੱਦਲ ਹੋਇਆ ਪਿਆ ਵੀ ਹੁਣ ਇਹਨੂੰ ਪਾ ਦੇ, ਪਤਾ ਨਹੀਂ ਕਦੋਂ ਪਾਉਣਾ।
ਹੁਣ ਨਹੀਂ ਆਣਾ।
ਹੋਇਆ ਤਾਂ ਹੋਇਆ ਹੁਣ।
ਪੂਰਾ ਚੱਲੀ ਜਾਂਦਾ, ਮੀਂਹ ਪੈਂਦਾ, ਇਹਦਾ ਹੀ ਲੱਗ ਜਾਂਦਾ।
ਨਹੀਂ, ਕੱਪੜਿਆਂ ਦਾ ਨਾਲ ਫੇਰ ਜਿਹਾਰ ਨੇ ਆ ਜਾਣਾ। ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ, ਮੈਨੂੰ ਲੱਗਦਾ ਮੇਰਾ YouTube ਛੁੱਟ ਜਾਣਾ ਕਿਤੇ, ਬਾਏ ਬਾਏ ਨਾ ਕਰਨੀ ਪੈ ਜਾਵੇ YouTube ਨੂੰ, ਹਨਾ? ਕਿਤੇ ਅੱਜ ਆਖਰੀ ਬਲੌਗ ਹੀ ਨਾ ਹੋਵੇ। ਗਰਮੀ ਦੇ ਵਿੱਚ ਕੰਮ ਕਰੇ ਬੰਦਾ ਕਿ ਬਲੌਗ ਬਣਾਵੇ, ਬਹੁਤ ਜ਼ਿਆਦਾ ਮੁਸ਼ਕਲ ਆ।
ਕੋਈ ਮਾੜੀ ਜਿਹੀ ਉੱਠਣੀ ਜਦੇ ਮੀਂਹ ਪੈ ਜਾਂਦਾ।
ਮੇਰਾ ਹਿਸਾਬ ਇਹ ਹੋਇਆ ਪਿਆ ਵੀ ਮੈਂ ਥੋੜਾ ਜਿਹਾ ਵੀ ਕੰਮ ਕਰਦੀ ਹਾਂ ਤੇ ਭੱਜ ਕੇ ਏਸੀ ਵਾਲੇ ਕਮਰੇ 'ਚ ਆਉਂਦੀ ਹਾਂ, ਮੈਨੂੰ ਸਾਹ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਹੈ। ਫਿਰ ਐ ਨਾ ਉਹ ਸਾਹ ਨਹੀਂ ਆਉਂਦਾ ਹੈਗਾ ਗਰਮੀ ਕਰਕੇ। ਪਤਾ ਨਹੀਂ ਇਹ ਪ੍ਰੋਬਲਮ ਮੇਰੇ ਨਾਲ ਆ, ਪਤਾ ਨਹੀਂ ਸਾਰਿਆਂ ਨਾਲ ਆ, ਮੈਨੂੰ ਨਹੀਂ ਪਤਾ ਹੈਗਾ।
ਖੂਨ ਘੱਟ ਆ।
ਖੂਨ ਫੇਰ ਘਟ ਗਿਆ।
ਤੇ ਕੰਮ ਜਦੋਂ ਲੱਗ ਗਈ ਦਾ ਫਿਰ ਐਂ ਹੁੰਦਾ ਵੀ ਹੁਣ ਕੰਮ ਜਿਹੜੇ ਲੱਗ ਗਏ ਉਹਨੂੰ ਖਤਮ ਹੀ ਕਰ ਦਈਏ, ਪਰ ਫਿਰ ਵੀ ਮੈਂ ਤਾਂ ਹੁੰਦਾ ਨਹੀਂਗਾ, ਮੈਂ ਤਾਂ ਦਮ ਲੈ ਲੈ ਕੇ ਕੰਮ ਕਰਦੀ ਹਾਂ। ਹੁਣ ਵੀ ਟਾਈਮ 1:30 ਵੱਜ ਗਿਆ। ਲੈ, ਮੈਂ 1:30 ਵਜੇ ਆਈ ਜਾਂਦੀ ਹਾਂ, ਇੱਧਰ 1:45 ਹੋਏ ਪਏ ਆ,
2 ਵੱਜ ਗਏ।
2 ਵੱਜ ਗਏ ਕਹਿੰਦੇ। ਅੱਜ ਦਾਲ ਪਈ ਆ, ਬਸ ਰੋਟੀਆਂ ਬਣਾਉਣੀਆਂ ਨੇ। ਰਾਤ ਮਿੱਸੀ ਦਾਲ ਬਣਾਈ ਸੀ। ਦਾਲ ਤਾਂ ਸਵਾਦ ਬਣਦੀ ਆ, ਪਰ ਬੱਚੇ ਨਖਰੇ ਮਾਰਦੇ ਆ।
ਆ ਜਾਣਦੇ ਬਹੂ ਤੇਰੀਆਂ ਖਾਣਗੇ। ਮੈਂ ਕੀ ਕੀ ਫਿਰ ਉਹ ਦਾਲ
ਫਿਰ ਤਾਂ ਦਾਲ ਮੱਖਣੀ ਹੋ ਜਾਂਦੀ ਆ, ਫਿਰ ਕੱਲੀ ਆਪਾਂ ਤਾਂ ਕਹਿੰਦੇ ਮਿੱਸੀ ਦਾਲ, ਫਿਰ ਉਹੀ ਦਾਲ ਦਾਲ ਮੱਖਣੀ ਹੋ ਜਾਂਦੀ ਆ।
ਆਪਣੇ ਦੇ ਨਖਰੇ ਨੇ ਵਾਧੂ ਨੇ। 3100 ਦੇ ਗੱਲ ਦਾਲਾਂ ਦਾਲਾਂ ਆਈਆਂ ਨੇ।
ਇੰਨੀਆਂ ਕਿੰਨੀਆਂ ਕੁ ਲਿਆਂਦੇ 3100 ਦੀਆਂ ਦਾਲਾਂ, ਝੂਠ ਨਾ ਮਾਰੋ, ਵਿੱਚ ਇੱਕ ਥੈਲਾ ਵੀ ਸੀ ਫੀਡ ਦਾ। ਹੈ
ਨਹੀਂ, ਦਾਲ ਇਹਦੀ ਸਾਰੀ ਆ।
ਨਹੀਂ, ਇੱਕ ਰਿਫਾਈਂਡ ਸੀਗਾ ਹਨਾ, ਕਿੰਨਾ ਮਹਿੰਗਾ ਉਹ ਹੋ ਗਿਆ।
ਪੱਟ ਕੱਢੇ ਪਏ ਨੇ, ਪੀਪੀ ਘਟਾਤੀ, ਰੇਟ ਵਧਾਤੇ।
ਆਹੋ, ਕੈ ਲੀਟਰ ਦੀ
ਚਾਰ ਦੀ ਆ। ਐਤਕੀ ਤਾਂ ਜੀਰੀ 'ਚ ਵੀ ਕੋਈ ਕੰਮ ਨਹੀਂ ਹੁੰਦਾ ਨਾ ਕੋਈ ਭਈਆ।
ਹੋਲਡ ਕਰ ਲਈ।
ਪਤਾ ਹੀ ਸੀ ਜੀ ਖਿੱਚ ਗਏ ਸਰ।
ਮੈਨੂੰ ਨਹੀਂ ਪਤਾ ਵੀ ਆਪਾਂ ਏਸੀ 'ਚ ਗਿੱਜ ਗਏ। ਦਿਲ ਜਾਈ ਸੀ ਨਹੀਂ ਸੀਗਾ, ਆਪਾਂ ਜਦ ਵੀ ਤਾਂ ਪੱਖੇ ਲਾ ਕੇ ਬੈਠੀ ਰਹਿੰਦੇ ਸੀ, ਉਦੋਂ ਇੰਨੀ ਗਰਮੀ ਨਹੀਂ ਸੀ ਪੈਂਦੀ।
ਮੀਂਹ ਪੈ ਜਾਂਦਾ ਸੀ।
ਮੀਂਹ ਹੁਣ ਪੈ ਜਾਵੇ, ਮੈਂ ਜਦੇ ਪੱਖਾ ਬੰਦ ਕਰ ਦੇਣਾ।
ਆਹ ਤਾਂ ਬਾਹਰ ਧੁੱਪ ਆ। ਇੰਨੀ ਗਰਮੀ ਆ, ਨਹੀਂ ਦੱਸਦਾ।
ਜਿੰਨੀ ਠੰਡ ਪਈ ਆ ਉਨੀ ਗਰਮੀ ਪੈਣੀ ਪੈਣੀ।
ਗਾਂ ਭਾਦੋ ਆਉਣੀ।
ਹਾਏ, ਉਹ ਕੀ ਹੁੰਦੀ ਆ? ਚੰਗਿਆੜੇ ਕੱਢ।
ਤੇ ਸੌਣ।
ਭਾਦੋਂ ਦਾ ਸਤਾਇਆ ਜੱਟ ਸਾਧ ਹੋ ਗਿਆ।
ਨਹੀਂ, ਅੱਜ ਕੱਲ੍ਹ ਤੀਆਂ ਚੱਲ ਪੈਂਦੀਆਂ ਨੇ, ਅੱਜ ਕੱਲ੍ਹ ਤਾਂ ਮੀਂਹ ਪੈਂਦਾ ਹੀ ਪੈਂਦਾ ਪੱਕਾ।
ਤੀਆਂ ਕਿੱਥੇ ਨੇ ਹੁਣ?
ਕਈ ਪਿੰਡਾਂ 'ਚ ਤਾਂ ਲੱਗਦੀਆਂ ਨੇ। 4 ਤਰੀਕ ਨੂੰ ਨੇ ਉੱਥੇ ਸਮਾਓ ਪਿੰਡ ਜਾਣਾ।
ਚਲੋ ਸਹੀ ਕੰਮ ਹੈ।
ਉੱਥੇ ਕੁੜੀਆਂ ਨੇ ਸੱਦਿਆ ਤੁਹਾਨੂੰ ਥੋੜੀ।
ਨਾ ਪ੍ਰਾਹੁਣੇ ਹੀ ਚਾਹੀਦੇ।
ਪ੍ਰਾਹੁਣੇ ਨਹੀਂ ਸੱਦੇ ਉਹਨਾਂ ਨੇ, ਕੱਲੀਆਂ ਕੁੜੀਆਂ ਕੁੜੀਆਂ ਸੱਦੀਆਂ ਨੇ। ਪ੍ਰਾਹੁਣੇ ਪ੍ਰਾਹੁਣੇ ਦਾ ਕੋਈ ਕੰਮ ਨਹੀਂਗਾ।
ਉਹਨੂੰ ਕਹਾਂਗੇ ਵੀਰ ਭਾਈ ਪ੍ਰਾਹੁਣਿਆਂ ਨੂੰ ਵੀ ਸੱਦਿਆ ਕਰ।
ਪ੍ਰਾਹੁਣੇ ਸੱਦਣ ਯੋਗਦਾਨ ਪਾ ਕੇ, ਪ੍ਰਾਹੁਣੇ ਆਪਦਾ ਯੋਗਦਾਨ ਪਾਉਣ ਤਾਂ ਸੱਦਣੇ ਆ।
ਕਹਿਣਾ ਤਾਂ ਪੈਣਾ ਹੀ ਆ।
ਪ੍ਰਾਹੁਣੇ ਪ੍ਰਾਹੁਣਿਆਂ ਦਾ ਕੋਈ ਕੰਮ ਨਹੀਂ ਤੀਆਂ ਦੇ ਵਿੱਚ।
ਵਧੀਆ, ਹਾਂ, ਹੁਣ ਨੇੜੇ ਸ਼ੁਰੂ ਹੋ ਜਾਣਗੇ ਕੰਮ।
ਹਾਲੇ ਮੇਲੇ ਕਿੱਥੇ, ਹਾਲੇ ਤਾਂ ਸਾਉਣ ਗਿਆ। ਕੈ ਤਰੀਕ ਨੂੰ ਚੜਿਆ ਸੀ?
16 ਨੂੰ ਅੱਧਾ ਸਾਉਣ ਚਲਿਆ ਗਿਆ ਕੱਲ੍ਹ ਨੂੰ।
ਤੇ ਲਓ ਜੀ, ਕੌਫੀ ਆਪਾਂ ਪੀ ਲਈ ਤੇ ਉਸ ਤੋਂ ਬਾਅਦ ਫਿਰ ਲੱਗ ਗਏ ਆਪਾਂ ਕੱਪੜਿਆਂ ਦੀ ਫੋਲਡਿੰਗ ਕਰਨ। ਤੇ ਕੱਪੜੇ ਜਿਹੜੇ ਕਾਫੀ ਪਏ ਸੀਗੇ ਤੇ ਫਿਰ ਪਏ ਵੀ ਵਧੀਆ ਨਹੀਂ ਲੱਗਦੇ, ਖਲਾਰਾ ਜਿਹਾ, ਤੇ ਬੱਚਿਆਂ ਦੇ ਨਵੇਂ ਨਵੇਂ ਕੱਪੜੇ ਸੀਗੇ ਤੇ ਫਿਰ ਉਹ ਚੱਕ ਕੇ ਵੀ ਰੱਖਣੇ ਸੀਗੇ। ਤੇ ਕੱਪੜੇ ਡੇਲੀ ਡੇਲੀ ਬਹੁਤ ਜ਼ਿਆਦਾ ਹੋ ਜਾਂਦੇ ਆ ਗਰਮੀ ਦੇ ਕਾਰਨ ਕਰਕੇ, ਤੇ ਸਰਦੀ ਦੇ ਵਿੱਚ ਹੋ ਜਾਂਦੇ ਆ, ਇੱਕ ਬੰਦੇ ਨੇ ਇੰਨੇ ਜ਼ਿਆਦਾ ਕੱਪੜੇ ਪਾਏ ਹੁੰਦੇ। ਤੇ ਗਰਮੀ ਦੇ ਵਿੱਚ ਆਪਾਂ ਨੇ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਬੱਚੇ ਚੇਂਜ ਕਰ ਲੈਂਦੇ ਆ, ਹੈ ਨਾ, ਤਾਂ ਕਰਕੇ ਹੋ ਜਾਂਦੇ। ਕਦੇ ਕਦੇ ਤਾਂ ਮਤਲਬ ਆਪਣੇ ਵੀ ਹੋ ਜਾਂਦੇ ਆ, ਸਵੇਰੇ ਸਵੇਰੇ ਦੋ ਤਿੰਨ ਹੋ ਜਾਂਦੇ ਆ, ਇੱਕ ਸਵੇਰੇ ਪਾ ਲਿਆ, ਫਿਰ ਉਸ ਤੋਂ ਬਾਅਦ ਕੰਮ ਕਰਕੇ, ਫਿਰ ਉਸ ਤੋਂ ਬਾਅਦ। ਤੇ ਕਦੇ ਕਦੇ ਘੱਟ ਹੁੰਦੇ ਆ ਤੇ ਕਦੇ ਕਦੇ ਬਹੁਤ ਜ਼ਿਆਦਾ ਹੋ ਜਾਂਦੇ ਆ, ਜਦੋਂ ਪਸੀਨਾ ਆਉਂਦਾ ਵਾਰ ਵਾਰ ਲਾਹ ਕੇ ਛੱਡ ਦਿੰਦੇ ਆ। ਤੇ ਕਦੇ ਕਦੇ ਤਾਂ ਫਿਰ ਮਤਲਬ ਸਾਰ ਲਈਦਾ, ਹੈ ਨਾ, ਵੀ ਕਿੰਨੇ ਕੁ ਕੱਪੜੇ ਬਦਲਾਂਗੇ ਆਪਾਂ। ਤੇ ਲਓ ਜੀ, ਕੱਪੜੇ ਫੋਲਡ ਕਰਕੇ ਆਪਾਂ ਅਲਮੀਰਾ ਦੇ ਵਿੱਚ ਜਿਹੜੇ ਰੱਖਤੇ ਆ ਜਗ੍ਹਾ ਜਗ੍ਹਾ, ਜਿਹਦੇ ਜਿਹਦੇ ਜਿੱਥੇ ਜਿੱਥੇ ਡਰੋ ਬਣੇ ਆ ਸਾਰੇ ਰੱਖਤੇ। ਤੇ ਲਓ ਜੀ, ਉਸ ਤੋਂ ਬਾਅਦ ਹੁਣ ਆਪਾਂ ਬੈੱਡ ਸ਼ੀਟ ਜਿਹੜੀ ਚੰਗੀ ਤਰ੍ਹਾਂ ਵਿਛਾ ਦਾਂਗੇ, ਕਿਉਂਕਿ ਜੁਝਾਰ ਦੇ ਡੈਡੀ ਜਿਹੜੇ ਸੁੱਤੇ ਸੀਗੇ ਉਹਨਾਂ ਨੇ ਬੈੱਡ ਸ਼ੀਟ ਇਕੱਠੀ ਕਰਤੀ ਸੀ। ਤੇ ਹੋ ਜਾਂਦਾ ਆ, ਇਹਨਾਂ ਕੋਲੋਂ ਹੋ ਜਾਂਦੀ ਆ, ਪਤਾ ਨਹੀਂ ਕਿੱਦਾਂ ਕਰਕੇ ਬੈੱਡ ਸ਼ੀਟ ਜਿਹੜੀ ਇਕੱਠੀ ਕਰ ਦਿੰਦੇ ਆ। ਤੇ ਜੁਝਾਰ ਆ ਗਿਆ ਸਕੂਲ ਤੋਂ।
ਏਸੀ ਲਾ ਸਾਡੇ ਸਕੂਲ ਦਾ, ਸਾਡੀ ਕਲਾਸ ਏਸੀ ਖਰਾਬ ਹੋ ਹਾਂ, ਧੂੰਆਂ ਮਾਰ ਗਿਆ।
ਖਰਾਬ ਵੀ ਹੋ ਗਿਆ? ਧੂੰਆਂ ਮਾਰ ਗਿਆ, ਧੂੰਆਂ ਮਾਰ ਗਿਆ। ਹਾਏ ਓਏ ਰੱਬਾ, ਸਾਡਾ ਤਾਂ ਚੱਲੀ ਜਾਂਦਾ।
ਮੈਂ ਦੁਬਾਰਾ ਹੋ ਰਿਹਾ।
ਹਾਏ ਰੱਬਾ।
ਇਹ ਹੈਗਾ ਵਧੀਆ ਸੀ।
ਹੈਂ,
ਉਹ ਇਹ ਹੈਗਾ ਵਧੀਆ ਸੀ ਉਹ ਤਾਂ।
ਇਹ ਹੈਗੇ ਉਹ ਕਿਹੜੇ ਸੀ? ਉਹ ਸਮਥਿੰਗ ਦੇ।
ਹਾਂ, ਉਹ ਪਤਾ ਡਿਸਕਾਊਂਟ ਮਿਲਿਆ।
ਆਪਣਾ ਕਿਹੜਾ ਡਿਸਕਾਊਂਟ ਮਿਲ ਗਿਆ ਸੀ?
ਤਾਂ ਕਰ ਇਹ ਚਾਹ ਪੀ।
ਕੋਈ ਆਇਆ ਸੀ, ਦੇਖ ਲਓ, ਸਾਡੇ ਪੇਂਡੂਆਂ ਦੇ ਨਿਆਣੇ ਕੱਪ ਦੇਖ ਕੇ ਸਮਝ ਜਾਂਦੇ ਆ ਵੀ ਸਾਡੇ ਘਰੇ ਕੋਈ ਆਇਆ ਸੀ।
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਆਇਆ ਸੀ।
ਸੱਚੀ ਦੱਸ।
ਚੱਲ ਮੈਨੂੰ ਪਾਣੀ ਲਿਆਉਣ ਦੇ।
ਕੌਣ ਆਇਆ ਸੀ?
ਕੌਣ ਆਇਆ ਸੀਗਾ? ਕੋਈ ਵੀ ਨਹੀਂ ਆਇਆ ਸੀ।
ਇਹ ਕੀ ਹੈ?
ਹੈ ਸਾਡਾ, ਅਸੀਂ ਪੀ ਨਹੀਂ ਸਕਦੇ, ਸਾਡੇ ਮੂੰਹ ਨਹੀਂ ਲੱਗਿਆ ਕਿ ਸਾਨੂੰ ਕਿਤੇ ਆਉਂਦੇ ਨਹੀਂ ਚੱਜ ਚਾਰ।
ਇਹ ਕੀ ਕਰਦੀ? ਭੁੱਖ ਲੱਗੀ ਆ, ਭੁੱਖ ਲੱਗੀ ਆ।
ਭੁੱਖ ਲੱਗੇ ਰੋਟੀ ਖਾਓ।
ਛੇਤੀ ਦੇ।
ਪਾਣੀ ਚੱਕ ਲਿਆ ਕੇ ਆਉਂਦਾ।
ਕਲਾਸ ਵਿੱਚ ਸਾਡੇ ਸਾਇੰਸ ਦਾ ਮੈਮ ਆਏ, ਉਹਨੇ ਫੋਨ ਆਇਆ, ਕਹਿੰਦਾ ਕੱਲ ਦੀ ਛੁੱਟੀ ਕਰ।
ਹਾਂ ਹਾਂ, ਵਧੀਆ ਹੋਇਆ, ਨਜ਼ਾਰੇ ਬਟਾ ਫੁੱਲ।
ਸਾਡਾ ਸਾਡਾ ਤੇ ਮੂਡ ਆਫ ਹੋ ਗਿਆ।
ਮੇਰਾ ਨਹੁੰ ਟੁੱਟ ਗਿਆ, ਕੱਟਣਾ ਪੈਣਾ। ਵੈਸੇ ਮੈਂ ਰੱਖਦੀ ਨਹੀਂ, ਪਤਾ ਨਹੀਂ ਕਿਵੇਂ ਵੱਧ ਗਏ।
ਅੱਖ ਦੀ ਤਾਂ ਰੋਟੀ
ਨਾ ਰੱਖਦੀ ਮੈਂ ਨੇਲ ਰੱਖਦੀ ਹਾਂ ਕੁਝ ਹੋਰ ਵੀ, ਆਹ ਉਂਗਲੀ ਦਾ ਰੱਖਦੀ ਹੁੰਦੀ ਇੰਨਾ ਕੁ। ਨੇਲ ਪੇਂਟ ਲਾ ਲਈ, ਆਪਣੇ ਆਪ ਲੈ ਜਾਂਦੀ ਆ, ਉਹਨੂੰ ਸਾਫ਼ ਕਰਨ ਦਾ ਟਾਈਮ ਨਹੀਂ। ਲਾ ਮੂੰਹ ਧੋਣ ਦਾ ਵਿਹਲ ਨਹੀਂ ਮੇਰੇ ਕੋਲੇ, ਮੈਂ ਤਾਂ ਦੋ ਦੋ ਦਿਨ ਮੂੰਹ ਨਹੀਂ ਧੋਂਦੀ। ਮੂੰਹ ਧੋਣ ਦਾ ਵੇਲ ਨਹੀਂ ਮੇਰੇ ਕੋਲ।
18 ਤਰੀਕ ਨੂੰ ਲਾਈ ਸੀ। 18।
18 ਜੂਨ ਨੂੰ ਨੇਲ ਪੇਂਟ ਲਾਈ ਸੀ, ਆਪੇ ਲੈ ਗਈ, ਇੰਨੀ ਕੁ ਰਹਿ ਗਈ। ਵਧੀਆ ਹੋਇਆ ਕੱਲ ਛੁੱਟੀ ਮਿਲੀ। ਕੁੜੀ ਕਹਿੰਦਾ ਯਾਰ ਐਂ ਪੁੱਛਦੇ ਯਾਰ ਦੇ ਸਕੂਲੇ ਜਿਹੜੇ ਉਹ ਚੱਲਦੇ ਆ ਏਸੀ, ਉਹ ਜਨਰੇਟਰ ਤੇ ਚੱਲਦੇ ਆ।
ਹਾਂ।
8-9 ਹਜ਼ਾਰ ਰੁਪਈਆ ਇੱਕ ਦਿਨ ਦਾ ਤੇ।
ਆਪਣੇ ਵਾਲਾ ਘੰਟੇ 'ਚ ਕਿੰਨਾ ਲੀਟਰ ਤੇਲ ਪੀਂਦਾ ਜਨਰੇਟਰ?
ਹਾਂ, ਉਹ ਤਾਂ ਬੜੇ 2.5 ਲੀਟਰ।
2.5 ਲੀਟਰ ਘੰਟੇ ਦਾ।
2.5 ਤੇ ਤਾਂ ਹੁਣ ਘੱਟ ਪੀ।
ਫੇਰ ਇਹਨਾਂ ਦਾ ਜਨਰੇਟਰ ਵੀ ਵੱਡਾ ਹੋਊ, ਇੰਨੇ ਏਸੀ ਚੱਲਦੇ ਆ।
ਨਹੀਂ, ਆਪਣੇ ਜਨਰੇਟਰ ਨਾਲ ਤਾਂ ਪਾਸ।
ਛੋਟਾ।
ਹਾਂ,
ਛੋਟਾ ਨਹੀਂ ਹੈਗਾ, ਬੜਾ ਹੀ ਹੋਊ।
ਆ ਤੁਹਾਡੀ ਇੱਥੇ ਅੱਖ ਦੇ ਕੀ ਹੋ ਗਿਆ?
ਇੱਕ ਵੱਡਾ
ਸੁੱਜੀ ਪਈ ਆ।
ਇੱਕ ਵੱਡਾ, ਇੱਕ ਛੋਟਾ, ਦੋ ਨੇ।
ਜੇ ਮੱਛਰ ਲੜਿਆ ਹੁੰਦਾ। ਚਲੋ।
ਸਾਇਲੈਂਟ ਜਨਰੇਟਰ ਨਹੀਂ ਜਿਵੇਂ ਬੈਂਕਾਂ ਚ।
ਤੇ ਲਓ ਜੀ, ਮੈਂ ਬਣਾ ਲੈਂਦੀ ਹਾਂ ਰੋਟੀਆਂ। ਰੋਟੀਆਂ ਤਾਂ ਥੋੜ੍ਹੀਆਂ ਬਣਦੀਆਂ ਹੁੰਦੀਆਂ ਨੇ, ਦੋ ਤਿੰਨ ਕਿਹਦੇ ਡੈਡੀ ਦੀਆਂ, ਦੋ ਮੇਰੀਆਂ ਤੇ ਦੋ ਜੁਝਾਰ ਦੀਆਂ, ਬਸ ਇੰਨੀਆਂ ਕੁ ਰੋਟੀਆਂ ਆਪਾਂ ਦੁਪਹਿਰੇ ਬਣਾਉਣੀਆਂ ਹੁੰਦੀਆਂ ਨੇ। ਤੇ ਪਰ ਇੰਨੀਆਂ ਕੁ ਕਦੇ ਕਦੇ ਤਾਂ ਬਣਾਉਣੀਆਂ ਬਹੁਤ ਮੁਸ਼ਕਿਲ ਲੱਗਦੀਆਂ ਨੇ, ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਤੇ ਕਦੇ ਕਦੇ ਬਸ ਐਂ ਲੱਗਦਾ ਜੇ ਮਤਲਬ ਏਸੀ 'ਚ ਬੈਠੇ ਕੇ ਉੱਠ ਕੇ ਫਿਰ ਕਿਚਨ 'ਚ ਆ, ਫਿਰ ਜਲਦੀ ਪਸੀਨਾ ਨਹੀਂ ਆਉਂਦਾ ਹੈਗਾ ਵੀ ਜਲਦੀ ਰੋਟੀ ਬਣ ਜਾਂਦੀ ਆ।
ਦੋ। ਫੇਰ ਪਸੀਨਾ। ਹੂੰ।
ਹਾਂਜੀ, ਲਓ ਜੀ। ਹਾਏ ਰੱਬਾ, ਗਰਮੀ ਲੱਗਦੀ। ਹਾਏ ਸਰਨਾ ਸਰਨਾ ਕਿੱਥੇ ਆ? ਕੱਪੜੇ ਧੋਣੇ ਆ। ਫਟਾਫਟ ਰੋਟੀ ਖਾ ਕੇ ਹੋਮਵਰਕ ਕਰ ਲਾ।
ਕਿਉਂ?
ਕਿਉਂ ਕਰੀਦਾ ਨਹੀਂ ਹੁੰਦਾ ਹੋਮਵਰਕ?
ਹਾਂ ਵੀ ਮੈਸੇਜ ਆਇਆ ਇਹਦਾ।
ਫਟਾਫਟ। ਉਹਦਾ ਆਇਆ, ਉਹ ਕੱਲ ਛੁੱਟੀ ਨਹੀਂ ਹੈਗੀ।
ਸਕੂਲ ਡੇ ਆ। ਸਕੂਲ।
ਦੁੱਧ ਚ ਪਵਾ ਲਾ ਪੱਤੀ, ਦੁੱਧ ਚ।
ਦੁੱਧ ਪੱਤੀ ਕਹਿਣਾ, ਦੁੱਧ 'ਚ ਪੱਤੀ ਪਾ ਦੇ।
ਐਨੀ ਰੇਟ
ਹੋਰ ਹੁਣ ਚਲੋ।
ਪਾਊਡਰ ਪਿੱਛੇ ਨੂੰ ਪਾਊਡਰ ਆਏਗਾ, ਮੇਰੇ ਪੁੱਤ ਨਿਕਲੇ, ਗਰਮੀ ਜ਼ਿਆਦੇ ਤੀ।
ਬੰਦ ਕਰ।
ਬੈਠੋ ਚਾਚੇ ਤੁਸੀਂ।
ਕੋਈ ਨਾ, ਮੈਂ ਐਡਿਟ ਕਰ
ਬਹੂ ਓਏ।
ਇੱਥੇ ਆ, ਇੱਥੇ ਆ। ਹੈ ਸੁੱਤੀ ਪਈ ਦੀ, ਮੈਂ ਠਾਉਣਾਗਾ ਜਦੋਂ।
ਤੇ ਲਓ ਜੀ, ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਮੈਂ ਤੁਹਾਨੂੰ ਕਿਹਾ ਸੀ ਨਾ ਪਹਿਲਾਂ ਵੀ ਬੱਦਲ ਜਿਹੇ ਹੋਏ ਪਏ ਆ ਵੀ ਸ਼ਾਇਦ ਮੀਂਹ ਆ ਜੇ। ਤੇ ਲਓ ਜੀ, ਦੇਖੋ, ਪ੍ਰਵੇਸ਼ ਤਾਂ ਕੀਤਾ, ਜੇ ਹੁਣ ਪਈ ਜਾਵੇ ਤਾਂ ਕੀ ਕਹਿ ਸਕਦੇ ਆ, ਇਹਦਾ ਕੁਛ ਨਹੀਂ ਕਹਿਣਾ ਹੈਗਾ ਕਿਉਂਕਿ ਹਵਾ ਚੱਲ ਰਹੀ ਆ ਨਾਲ, ਥੋੜ੍ਹੀ ਥੋੜ੍ਹੀਆਂ ਕਣੀਆਂ ਜਿਹੀਆਂ ਪਈਆਂ ਆ। ਤੇ ਬੱਦਲ ਤਾਂ ਬਹੁਤ ਆ, ਜੇ ਪਾਉਣਾ ਹੋਵੇ ਇਸ ਤੋਂ ਵੀ ਘੱਟ ਬੱਦਲ ਮੀਂਹ ਪਾ ਦਿੰਦਾ। ਤੇ ਦੇਖੋ ਹੁਣ ਪਤਾ ਨਹੀਂ ਪਊਗਾ, ਪਤਾ ਨਹੀਂ ਨਹੀਂ ਪਊਗਾ। ਤੇ ਜੇ ਪਿਆ ਤਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਜ਼ਰੂਰ ਦੱਸਾਂਗੇ, ਤੇ ਜੇ ਨਾ ਪਿਆ ਤਾਂ ਵੀ ਦੱਸਾਂਗੇ। ਤੇ ਜੇਕਰ ਤੁਹਾਡੇ ਪਿੰਡ ਮੀਂਹ ਪਿਆ ਤਾਂ ਜ਼ਰੂਰ ਦੱਸਿਓ ਸਾਨੂੰ, ਤੇ ਜੇ ਸਾਡੇ ਪਿੰਡ ਪੈ ਗਿਆ ਤਾਂ ਅਸੀਂ ਜ਼ਰੂਰ ਦੱਸ ਦਾਂਗੇ ਤੁਹਾਨੂੰ। ਬਹੁਤ ਜ਼ਿਆਦਾ ਲੋੜ ਆ ਫਸਲਾਂ ਨੂੰ ਵੀ, ਇਨਸਾਨਾਂ ਨੂੰ ਵੀ, ਪਸ਼ੂਆਂ ਨੂੰ ਵੀ, ਹਰ ਇੱਕ ਜੀਅ ਜੰਤ ਨੂੰ ਬਹੁਤ ਜ਼ਿਆਦਾ ਲੋੜ ਆ ਹੈ ਨਾ ਮੀਂਹ ਦੀ। ਤੇ ਹੁਣ ਜਿਹੜਾ ਪੈ ਜਾਣਾ ਚਾਹੀਦਾ ਆ। ਤੇ ਬੱਦਲ ਤਾਂ ਤੁਸੀਂ ਦੇਖ ਲਓ ਚਾਰ ਚੁਫੇਰੇ ਹੋਇਆ ਪਿਆ ਤੇ ਵਧੀਆ ਲੱਗਦਾ ਆ ਸਾਉਣ ਦੇ ਮਹੀਨੇ ਮੀਂਹ ਪੈਂਦਾ। ਤੇ ਇਸ ਵਾਰ ਤਾਂ ਸਾਉਣ ਜਿਹੜਾ ਵਰਿਆ ਹੀ ਨਹੀਂਗਾ, ਸਾਉਣ ਖਤਮ ਹੋਣ ਤੇ ਵੀ ਆ ਗਿਆ ਤੇ ਸ਼ਾਇਦ ਹੁਣ ਜਾਂਦਾ ਜਾਂਦਾ ਪੈ ਜਾਵੇ, ਦੇਖੋ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।